ਤੀਹ ਰੁਪਏ ਨੂੰ ਲੈ ਕੇ ਵਿਅਕਤੀ ਦੀ ਕੀਤੀ ਗਈ ਕੁੱਟਮਾਰ। ਹਾਂਜੀ, ਬਿਲਕੁਲ ਜੋ ਤੁਸੀਂ ਗੱਲ ਸੁਣ ਰਹੇ ਹੋ ਸਹੀ ਹੈ। ਇਹ ਜੋ ਵਿਅਕਤੀ ਰਜਾਈ ਲੈ ਕੇ ਸਥਾਨਕ ਸਰਕਾਰੀ ਹਸਪਤਾਲ ਫਾਜ਼ਿਲਕਾ ਵਿੱਚ ਜੇਰੇ ਇਲਾਜ ਪਿਆ ਹੈ ਤੇ ਇਸ ਨੂੰ ਸੱਟਾਂ ਵੱਜੀਆਂ ਹਨ, ਸਿਰ ਤੇ ਪੱਟੀਆਂ ਵੀ ਹੋ ਗਈਆਂ ਹਨ। ਇਸ ਦੀ ਕੁੱਟਮਾਰ ਕੀਤੀ ਗਈ ਹੈ ਤੀਹ ਰੁਪਏ, ਸਿਰਫ ਅਤੇ ਸਿਰਫ ਤੀਹ ਰੁਪਏ ਨੂੰ ਲੈ ਕੇ। ਇਹ ਕਹਿਣਾ ਹੈ ਇਸ ਜ਼ਖਮੀ ਵਿਅਕਤੀ ਦਾ। ਇਸ ਦਾ ਕਹਿਣਾ ਹੈ ਕਿ ਕਿਸੇ ਵਿਅਕਤੀ ਵੱਲੋਂ ਉਸ ਦੇ ਮੋਬਾਈਲ ਤੇ ਤੀਹ ਰੁਪਏ ਸੈਂਡ ਕਰ ਦਿੱਤੇ ਗਏ ਸੀ ਗਲਤੀ ਨਾਲ, ਜਦ ਉਸ ਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਸੀ। ਜਦ ਉਹ ਘਰ ਪਹੁੰਚਿਆ ਤਾਂ ਮੋਟਰਸਾਈਕਲ ਤੋਂ ਉਤਰਿਆ ਤਾਂ ਉਸ ਨੂੰ ਉਤਰਦਿਆਂ ਸਾਰ ਹੀ ਉਸ ਨਾਲ ਕੁੱਟਮਾਰ ਕੀਤੀ ਗਈ। ਉਸ ਨਾਲ ਕੋਈ ਵੀ ਗੱਲਬਾਤ ਨਹੀਂ ਕੀਤੀ ਗਈ। ਉਸ ਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਹੈ। ਇਹ ਸਿਰਫ ਅਤੇ ਸਿਰਫ ਕੁੱਟਮਾਰ ਤੀਹ ਰੁਪਏ ਨੂੰ ਲੈ ਕੇ ਹੋਈ ਹੈ, ਇਹ ਕਹਿਣਾ ਹੈ ਇਸ ਜ਼ਖਮੀ ਵਿਅਕਤੀ ਦਾ। ਇਹ ਕਿਉਂ ਹੋਈ ਹੈ, ਕਿਹਨਾਂ ਵੱਲੋਂ ਕੀਤੀ ਗਈ ਹੈ, ਕਿਵੇਂ ਕੀਤੀ ਗਈ ਹੈ, ਇਹ ਇਸ ਦੀ ਜ਼ਬਾਨੀ ਸੁਣੋ ਕੀ ਕਹਿਣਾ ਹੈ ਠੰਡ ਦੇ ਵਿੱਚ ਇਲਾਜ ਲਈ ਸਰਕਾਰੀ ਹਸਪਤਾਲ ਪਏ ਜ਼ਖਮੀ ਵਿਅਕਤੀ ਦਾ।
ਲੜਾਈ ਹੋਈ ਸੀ।
ਕਿਹਦੇ ਨਾਲ ਹੋਈ ਸੀ, ਕਿਉਂ ਹੋਈ ਸੀ?
ਉਹ ਯਾਰ ਕੋਈ ਤੀਹ ਰੁਪਏ ਪਿੱਛੇ ਸੀਗੇ, ਸੈਂਡ ਕਿਸੇ ਹੋਰ ਨੂੰ ਕਰਨੇ ਸੀ, ਉਹਨੇ ਮੇਰੇ ਵੱਲ ਕਰਤੇ। ਉਹ ਥੋੜ੍ਹਾ ਬਹੁਤਾ ਬੋਲ ਪਿਆ ਉੱਥੋਂ ਤੇ ਮੈਂ ਫਾਜ਼ਿਲਕਾ ਤੋਂ ਘਰੇ ਹੀ ਗਿਆ ਸੀ ਅਜੇ, ਉਹਨਾਂ ਫੜ ਕੇ ਉਤਾਰ ਲਿਆ ਮੋਟਰਸਾਈਕਲ ਤੋਂ। ਮੈਨੂੰ ਪਤਾ ਮਤਲਬ ਕੋਈ ਮੈਨੂੰ ਯਾਰ ਕੋਈ ਮਾੜਾ ਮੋਟਾ ਦੱਸਿਆ ਵੀ ਨਹੀਂ ਕੁਛ ਵੀ, ਮਤਲਬ ਬੰਦਾ ਲੜਨਾ ਜਾਂ ਕੁਛ ਹੋਰ, ਉਵੇਂ ਬਾਈਕ ਤੋਂ ਉਤਾਰ ਲਿਆ, ਮਗਰੋਂ ਕੜੇ ਮਾਰੇ ਟਕਾ ਟਕਾ ਕੇ ਸਿਰ ਦੇ ਵਿੱਚ। ਮੁੜ ਕੇ ਮੈਂ ਭੱਜਿਆ, ਉਹ ਸਾਰਾ ਟੱਬਰ ਹੀ ਆ ਗਿਆ ਉਹਨਾਂ ਦੇ, ਉਹਨਾਂ ਕਰਤਾ ਕੁੱਟਿਆ ਰੀਝ ਨਾਲ, ਮਤਲਬ ਚੰਗਾ ਹੀ ਆਹ ਬੇਲੀ ਸੀ ਮੇਰਾ ਮੁੰਡਾ।
ਬੇਲੀ ਦੇ ਵੀ ਵੱਜੀਆਂ ਨੇ?
ਬੇਲੀ ਤੇ ਨਹੀਂ ਵੱਜੀਆਂ, ਉਹ ਛਡਵਾਉਂਦਾ ਪਿਆ ਸੀ। ਇਨਸਾਫ ਹੋਣਾ ਚਾਹੀਦਾ ਵੀਰੇ। ਇਹ ਵੀਰੇ ਸ਼ਤੀਰ ਵਾਲੇ ਪਿੰਡ ਦੇ ਵਿੱਚ, ਮਤਲਬ ਘਰ ਤੋਂ ਥੋੜ੍ਹਾ ਜਿਹਾ ਅੱਗੇ ਢੀਲਾਂ ਵਾਲੇ। ਹਾਂਜੀ, ਪਿੰਡ ਦੇ ਹੀ ਆ। ਹਾਂਜੀ ਵੀਰੇ, ਫੋਨ ਤੇ ਉਹਨੇ ਕਿਹਾ ਤਾਂ ਤੂੰ ਘਰੇ ਆ, ਮਤਲਬ ਭੈਣਾਂ ਦੀ ਗਾਲਾਂ ਕੱਢਦੇ ਰਹਿੰਦੇ ਹੋ ਬੇਫੁੱਟ ਤੇ, ਕਹਿੰਦਾ ਆਇਆ ਤੂੰ ਘਰੇ, ਤੈਨੂੰ ਵੱਢਾਂਗਾ ਐਂ ਜੋ ਪਹੁੰਚਿਆ ਹੀ ਸੀ ਉਹ ਕੱਲ੍ਹ ਵੀਰੇ, ਉਹਨੇ ਮਾਰਤੀ ਸੱਚੀ ਯਾਰ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।